ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਸੁੱਚੇ ਮੋਤੀ। ਲਫ਼ਜ਼ਾਂ ਵਿੱਚ ਵੀ ਸੁੱਚੇ ਮੋਤੀ ਹੁੰਦੇ ਹਨ। ਜੇ ਅਸੀਂ ਇਹਨਾਂ ਸੁੱਚੇ ਮੋਤੀਆਂ ਦੀ ਤਰ੍ਹਾਂ ਆਪਣੀ ਜ਼ਿੰਦਗੀ ਨੂੰ ਕਰ ਲਈਏ ਤਾਂ ਕਿੰਨਾ ਚੰਗਾ ਹੋਵੇ, ਕਿਉਂਕਿ ਦੇਖੋ, ਅਲਫਾਜ਼ ਹੀ ਤੁਹਾਡੀ ਜ਼ਿੰਦਗੀ 'ਚ ਅਹਿਮ ਰੋਲ ਨਿਭਾਉਂਦੇ ਨੇ। ਸੋ ਇਸ ਲਈ ਆਪਾਂ ਅੱਜ ਥੋੜ੍ਹੀਆਂ ਜਿਹੀਆਂ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਜਿੱਤਣ ਲਈ ਜੇ ਕੋਈ ਚੀਜ਼ ਹੈ ਤਾਂ ਦਿਲ, ਪੀਣ ਲਈ ਜੇ ਕੋਈ ਚੀਜ਼ ਹੈ ਤਾਂ ਗੁੱਸਾ, ਖਾਣ ਲਈ ਜੇ ਕੋਈ ਚੀਜ਼ ਹੈ ਤਾਂ ਗਮ, ਦੇਣ ਲਈ ਜੇ ਕੋਈ ਚੀਜ਼ ਹੈ ਤਾਂ ਦਾਨ, ਲੈਣ ਲਈ ਜੇ ਕੋਈ ਚੀਜ਼ ਹੈ ਤਾਂ ਗਿਆਨ, ਦਿਖਾਉਣ ਲਈ ਜੇ ਕੋਈ ਚੀਜ਼ ਹੈ ਤਾਂ ਦਇਆ, ਕਹਿਣ ਲਈ ਜੇ ਕੋਈ ਚੀਜ਼ ਹੈ ਤਾਂ ਸੱਚ, ਰੱਖਣ ਲਈ ਜੇ ਕੋਈ ਚੀਜ਼ ਹੈ ਤਾਂ ਇੱਜ਼ਤ, ਨਾ ਰੱਖਣ ਲਈ ਜੇ ਕੋਈ ਚੀਜ਼ ਹੈ ਤਾਂ ਈਰਖਾ, ਵੰਡਣ ਲਈ ਜੇ ਕੋਈ ਚੀਜ਼ ਹੈ ਤਾਂ ਉਹ ਹੈ ਪਿਆਰ। ਦੋਸਤੋ, ਸਾਨੂੰ ਸਾਰਿਆਂ ਨਾਲ ਪਿਆਰ ਨਾਲ ਰਹਿਣਾ ਚਾਹੀਦਾ ਹੈ।